ਪਾਨਾਂਸੇ ਨੂੰ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ ਉਹ 10 ਤਰੀਕ ਨੰਘ ਚੁੱਕੀ ਐ ਅੱਜ 11 ਹੋ ਚੁੱਕੀ ਐ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਅਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ ਫੇਸ ਲਈ ਸਾਰਿਆਂ ਨੂੰ ਅਪੀਲ ਆ ਕਿ ਕੱਲ ਨੂੰ 11 11:30 ਦਾ ਵਕਤ ਪਿੰਡ ਕੋੜਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਕੋੜਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਐ ਬਿਉਤ ਬੰਦੀ ਐ ਕਿੱਧਰ ਨੂੰ ਤੁਰਨਾ ਐ ਮੌਕੇ ਦੇ ਉੱਤੇ ਇਹ ਮੌਕੇ ਦੇ ਉੱਤੇ ਫੈਸਲਾ ਕਰਾਂਏ ਉਹ ਕਹਾਣੀਆਂ ਪਲਮਕਾਉਣਾ ਕਿ ਕੱਲ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ ਸੋ ਮੇਰੇ ਸਾਰੇ ਨੌਜਵਾਨਾਂ ਨੂੰ ਅਪੀਲ ਆ ਮਾਮਾ ਨੂੰ ਭੈਣਾਂ ਨੂੰ ਬਜ਼ੁਰਗਾਂ ਨੂੰ ਕਿ ਵੱਡੀ ਗੰਟੀ ਦੇ ਵਿੱਚ ਕੱਲ ਨੂੰ ਪਿੰਡ ਕੋੜਦੁੰਨੇ 11:30 11:30 ਦਾ ਟਾਈਮ ਐ ਉਥੇ ਵੱਧ ਤੋਂ ਵੱਧ ਵੱਡੀ ਗੰਟੀ ਦੇ ਵਿੱਚ ਪਹੁੰਚੋ ਅੱਜ ਪਿਆ ਜਿਵੇਂ ਇਸ ਮਸਲੇ ਦੇ ਸਬੰਧ ਦੇ ਵਿੱਚ ਲੱਖਣ ਜੀ ਨੇ ਗੱਲ ਦੱਸੀ ਹੈ ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਆ ਇਹ ਪਿੱਛੇ ਤੋਂ ਜਦੋਂ ਮੋਰਚਾ ਚੱਲਿਆ ਕੋਰਟ ਕੋਲੋਂ ਤੋਂ ਆਪਾਂ ਉਦੋਂ ਤੋਂ ਜੁੜੇ ਹੋਇਆ ਦੋਨੇ ਫੋਰਮ ਸਾਡੀ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਆ ਜਿਹੜੀ ਕੱਲ ਮੀਟਿੰਗ ਹੋਈ ਆ 10 ਤਰੀਕ ਦੀ ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਪਾਨਾ ਸਿੱਧ ਨੂੰ ਰਿਹਾ ਕਰ ਦਿੱਤਾ ਜਾਊਗਾ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ ਵੀ ਸਾਨੂੰ ਮੀਡੀਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ ਕੀ ਗੱਲਬਾਤ ਹੋਈ ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ ਹੱਕ ਚ ਆਊਗਾ ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਲੁਝਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡਾ ਜਿਹੜਾ ਜੋਰ ਹੈ ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਕਿ ਦਿੱਲੀ ਤੇ ਲੱਗਿਆ ਹੋਇਆ ਤਾਂ ਕੋਈ ਕਾਰਨ ਤਾਂ ਨਹੀਂ ਸਰਕਾਰ ਡੇਡੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਲਿਜਾਉਣਾ ਚਾਹੁੰਦੀ ਹੈ ਪਰ ਫਿਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਆ ਤੇ ਜਿਹੜਾ ਕੋਟ ਦੁਲਾ ਦੇ ਵਿੱਚ ਇੱਕ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਉਹ ਨੌਜਵਾਨਾਂ ਵੱਲੋਂ ਕਮੇਟੀ ਵੱਲੋਂ ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਹੜੀ ਉਹ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ ਤਾਂ ਇਸ ਦੇ ਸਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ ਅਸੀਂ ਉਹਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਆ ਹੁਣ ਵੀ ਕਰਾਂਗੇ ਧੰਨਵਾਦ ਅਹ ਦੇਖੋ ਜਿਹੜੀਆਂ ਕੱਲ ਵੀ ਮੀਟਿੰਗ ਹੋਈ ਐ ਐਸਐਸਪੀ ਬਠਿੰਡਾ ਦੇ ਨਾਲ ਅਹ ਲਗਭਗ 2 ਘੰਟੇ ਮੀਟਿੰਗ ਚੱਲੀ ਐ ਉਦੋਂ ਪਹਿਲਾਂ 3 ਤਰੀਕ ਨੂੰ ਜਿਹਦੇ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ ਉਹਦੇ ਵੀ ਪੂਰੀ ਸਰਗਰ ਡਿਸਕਸ਼ਨ ਹੋ ਕੇ ਸੈਂਸਰ ਹੋ ਕੇ ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਾਲ ਰਾਏ ਹੋਊਗੀ ਉਹ ਟੱਪ ਗਈ ਉਹਦੀ ਰਿਹਾਈ ਹੋਈ ਨਹੀਂ ਇਹਦੇ ਤੱਕ ਕੋਈ ਰੌਲਾ ਨਹੀਂ ਵੀ ਸਰਕਾਰ ਨੇ ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਲਾਫੀ ਕੀਤੀ ਹੈ ਇਸ ਦੀ ਜਿਹੜੀ ਐ ਵਾਅਦਾ ਖਲਾਫੀ ਕਰਕੇ ਢੱਡੇ ਢੱਡੇ ਇਕੱਠਾ ਨਾਲ ਢੱਡੀਆਂ ਢੱਡੀਆਂ ਜਥੇਬੰਦਗਾਂ ਨਾਲ ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹੋ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਤੇ ਕੋਈ ਯਕੀਨ ਨਾ ਕਰੇ ਜਿਹੜੀਆਂ ਕੋਈ ਟੈਕਨੀਕਲ ਟੀਗਾਂ ਉਹਨਾਂ ਨੇ ਥੋੜੀਆਂ ਘਣੀਆਂ ਦੱਸੀਆਂ ਨੇ ਕੋਈ ਉਹਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ ਰਾਏ ਕੀਤੀ ਐ ਵਕੀਲਾਂ ਦਾ ਮਸ਼ਵਰਾ ਲਿਆ ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਟੈਕ ਮਤਲਬ ਪ੍ਰੋਬਲਮਾਂ ਕਹਿੰলো ਜਾਂ ਟੈਕਨੀਕਲਟੀਆਂ ਕਿਹਾ ਸੀਗੇ ਵੀ ਆਹ ਹੱਲ ਕਰਨ ਨਾਲ ਕਿੰਨੇ ਮੁਸ਼ਕਲ ਐ ਇਹਨਾਂ ਦੀ ਉਹਨਾਂ ਦਾ ਕੋਈ ਬੇਸ ਨਹੀਂ ਬਣਦਾ ਸੀ ਆਰ ਪੀ ਸੀ ਦੀ ਜਿਹੜੀ ਧਾਰਾ 169 ਐ ਉਹਦੇ ਤਹਿਤ ਜਿਹੜਾ ਆਈਓ ਹੁੰਦਾ ਇਨਵੈਸਟੀਗੇਸ਼ਨ ਆਫ ਥਾਣੇਦਾਰ ਲੈਵਲ ਦੇ ਬੰਦਾ ਹੁੰਦਾ ਉਹ ਥਾਣੇਦਾਰ ਕੋਲੀ ਕੇਸ ਇਨਵੈਸਟੀਗੇਸ਼ਨ ਹੁੰਦੀ ਹੈ ਵੱਡੇ ਦੇ ਵੀ ਛੋਟੇ ਦੇ ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੁੱਟਾ ਹੈਗਾ ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ ਦੋਸ਼ਾਂ ਦੇ ਵਿੱਚ ਕੋਈ ਫਾਇਲ ਤੇ ਠੋਸ ਸਬੂਤ ਨਹੀਂ ਆਇਆ ਕੋਈ ਉਹ ਆਪਦੀ ਤਫਤੀਸ਼ ਦੇ ਵਿੱਚ ਇਹ ਗਣ ਕਹਿਣ ਤਾਂ ਕੋਈ ਕਹੇ ਕਿ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹਾ ਐਫ ਆਈ ਆਰ ਦੇ ਤਹਿਤ ਅਸੀਂ ਜੇਲ੍ਹ ਚ ਭੇਜਿਆ ਸੀਗਾ ਛੋਟੇ ਹੁਕਮਾਂ ਦੇ ਤਹਿਤ ਤੁਹਾਡੇ ਦਫਤਰ ਆਹੀਂ ਬਾਅਦ ਦੇ ਵਿੱਚ ਅਸੀਂ ਤਫਤੀਸ਼ ਕੀਤੀ ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਰੋਕ ਉਹਦੀ ਕੋਈ ਮੌਕੇ ਤੇ ਨਹੀਂ ਹੁੰਦੀ ਉਹ ਜੱਜ ਕੋਈ ਨਹੀਂ ਕਹਿਦਾ ਠਾਲੇਦਾਰ ਨੂੰ ਵੀ ਤੂੰ ਇਸ ਤਫਤੀਸ਼ ਸਹੀ ਕੀਤੀ ਹੈ ਕਿ ਗਲਤ ਕੀਤੀ ਹੈ ਜਦ ਜਿਹੜਾ ਤੂੰ ਇਹ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫਤੀਸ਼ ਦੇ ਵਿੱਚ ਕੋਈ ਉਹਦੇ ਦੋਸ਼ਾਂ ਨਾਲ ਸੰਬੰਧ ਦਾ ਕੋਈ ਠੋਸ ਸਬੂਤ ਨਹੀਂ ਮਿਲਿਆ ਜੱਜ ਨੇ ਕਹਿਣਾ ਤਾਂ ਉਹਦੀ ਤਰਤਰੀ ਹੀ ਸੀ ਸੋ ਇਸ ਕਰਕੇ ਇਹਨਾਂ ਨੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀਗੀ ਸੋ ਜੇ ਇਹਨਾਂ ਨੇ ਇਹ ਲਮਕਾਈ ਹੈ ਗੱਲ। ਭਾਵੇਂ ਕੋ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਵੀ ਕਾਪੀ ਵੀ ਦੇ ਦਿੱਤੀ ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਇਹ। ਪਰ ਇੱਕ ਕੇਸ ਜਿਹੜਾ ਮਹਾਲਿਆਣਾ ਸੀਗਾ ਉਹਦੇ ਚ ਕੇਸ ਉਹਦੇ ਚ ਵੀ ਭੇਜੀ ਜਾ ਸਕਦੀ ਸੀ। ਸੋ ਜੇ ਉਹਨੂੰ ਉਹ ਲਮਕਾਇਆ ਇਹਨਾਂ ਨੇ। ਤਾਂ ਇਹ ਸਾਫ਼ ਇਹ ਹੈਗਾ ਵੀ ਇੱਕ ਤਰ੍ਹਾਂ ਦਾ ਆਵਦਾ ਦਿਖਾਉਣ ਦੀ ਖਾਤਰ ਵੀ ਅਸੀਂ ਜਿਹੜਾ ਕੋਈ ਲੋਕ ਸਾਥੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼ ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੀ ਨਹੀਂ ਹੁੰਦੀ ਇਹ ਮੈਸੇਜ ਦੇਣ ਦੇ ਖਾਤੇ ਨਟਕਾਇਆ ਇਹ ਪਰ ਇਹ ਲਟਕਾ ਕੇ ਅਸੀਂ ਜੋ ਅੰਦਰ ਲੜ ਕੀਤਾ ਹੋਣੇ ਟੱਕਰ ਸਿੰਘ ਕੋੜਾ ਵੱਲੋਂ ਦੋਨੋਂ ਫੋਰਮਾਂ ਵੱਲੋਂ ਉਹਦੀ ਮੈਚ ਕੀਤੀ ਗਈ ਹੈ ਜੋ ਲੱਖਾ ਸਿੰਘ ਸੁਧਾਰਾ ਨੇ ਕੱਲ ਦਾ کورٹ ਦੋਨੇ ਦਾ ਕਿਹਾ ਜੇ ਨਮਕਾਉਣਗੇ ਅਸੀਂ ਸਮਝਦੇ ਹਾਂ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਚਾਰਨੀ ਪਊਗੀ ਉਹਨਾਂ ਜਿੰਨਾ ਲੰਮਾ ਕਰੀ ਜਾਣਗੇ ਉੰਨੀ ਇਹਨਾਂ ਦੀ ਜਿਹੜੀ ਇਹ ਬਦਨਾਮੀ ਹੋਣੀ ਹੈ ਪਹਿਲਾ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ ਉਹਦੀ ਥੂ-ਥੂ ਹੋ ਰਹੀ ਹੈ ਪੰਜਾਬ ਚ ਨਹੀਂ ਹੋ ਰਹੀ ਸਾਰੀ ਇੰਡੀਆ ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀਆਂ ਉਹਦੀਆਂ ਭੈਣਾਂ ਹੈਗੀਆਂ ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ ਉਹ ਵੀ ਵਿੱਚ ਪਾਤੇ ਸੋ ਜਿੰਨਾ ਇਹ ਇਹਨੂੰ ਲੰਮਕਾਉਣਗੇ ਜਾਂ ਇਹ ਜਾਂ ਕੋਈ ਕਾਰਨਾਮੇ ਕਰਨਗੇ ਉੰਨੀ ਇਹਨਾਂ ਨੇ ਆਪਣੇ ਆਪਣੀ ਇਹਨਾਂ ਨੂੰ ਬਦਰਾਮੀ ਕਰਾਉਣਗੇ ਉਹ ਸਿਆਸੀ ਕੀਮਤਾਂ ਦੇਣੇ ਪੈਣਗੀਆਂ ਪਰ ਐ ਜੇ ਸਮਝ ਲੈਣੀ ਵੀ ਲੋਕਾਂ ਦਾ ਮਨੋਵਾਲ ਨਹੀਂ ਡਿੱਗੂਗਾ ਲੋਕਾਂ ਦਾ ਕੋਈ ਮਨੋਵਾਲ ਨਹੀਂ ਡਿੱਗਦਾ ਕੱਲ ਨੂੰ ਸਾਬਤ ਹੋ ਜਾਊਗਾ ਕੋਡ ਦੋਨੇ ਜਿਹੜਾ ਕੱਟ ਹੁੰਦਾ ਅਸੀਂ ਵੀ ਦੋਨਾਂ ਫਾਰਮਾਂ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਐ ਪਰਸੋ ਤਾਂ ਆਪਾਂ 13 ਨੂੰ ਤਾਂ ਉਧਰ ਨੂੰ ਜਾਣਾ ਦਿੱਲੀ ਵੱਲ ਨੂੰ ਕੋਈ ਨਹੀਂ ਆਪਣੀ ਰਹਿਸਲ ਹੋ ਜੂਗੀ ਆਪਣੇ ਹੋਰ ਬਰਬਾਪਾ ਹੋ ਜਾਣਗੇ ਆਪਾਂ ਕੱਲ ਨੂੰ ਵੀ ਜੰਨੇ ਦੇ ਜ਼ਿਲ੍ਹੇ ਆ ਬਠਿੰਡੇ ਵਾਲੇ ਆ ਕੋਈ ਜੜੇ ਦਾ ਮਾਨਸਾ ਵਾਲੇ ਹੈਗੇ ਆ ਉਹ ਕੱਲ ਨੂੰ ਕੋਟ ਦੰਨੇ ਵੀ ਅਸੀਂ ਕਹਿੰਦੇ ਆ ਵੀ ਕਿਸਾਨ ਵੀ ਉਹਦੇ ਵਿੱਚ ਪਹੁੰਚਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ